ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਪਿਆਰ ਭਰੀ ਵਾਹਿਗੁਰੂ ਜੀ।
ਜਿਹੜੀ ਵੀਡੀਓ ਭਾਈ ਗੌਰ ਨਾਲ ਦੇਖਣੀ, ਵੱਧ ਤੋਂ ਵੱਧ ਸ਼ੇਅਰ ਕਰਨੀ। ਹਾਂਜੀ ਯਾਰ, ਜਿਹੜੇ ਆਪਣੇ ਬੰਦੇ ਨੇ ਉਹ ਬਾਹਰਲੇ ਮੁਲਕ ਨੂੰ ਜਾਈ ਜਾਂਦੇ, ਬਾਹਰਲੇ ਮੁਲਕ ਵਾਲੇ ਉਰੇ ਆਈ ਜਾਂਦੇ ਨੇ।
ਉਰਾਂ ਆਈ ਜਾਂਦੇ ਨੇ।
ਆਪਣੇ ਵਾਲੇ ਕਿਤੇ ਜਾ ਕੇ ਇੱਥੋਂ ਜ਼ਮੀਨ ਵੇਚੀ ਜਾਂਦੇ ਨੇ, 40-50 ਸਾਲਾਂ ਜਾ ਕੇ ਉੱਥੇ ਕੁਛ ਦੂਜੀ ਤੀਜੀ ਪੀੜ੍ਹੀ ਬਣਦਾ,
ਦੂਜੀ ਪੀੜ੍ਹੀ ਨੂੰ ਪਤਾ ਲੱਗਦਾ ਹੈ।
ਪਤਾ ਲੱਗਦਾ। ਜਿਹੜੇ ਉਰੇ ਆ ਗਏ ਉਹ ਕੋਈ ਸ਼ੈਲਰਾਂ 'ਚ ਕੰਮ ਕਰਦਾ ਹੈ, ਕੋਈ ਮੁਲਾਜ਼ਮ ਬਣਿਆ ਬੈਠਾ ਹੈ, ਉਹ ਬਾਹਰਲੇ ਉਰੇ ਆ ਕੇ ਕੋਠੀਆਂ, ਕਾਰਾਂ, ਗੱਡੀਆਂ ਲਈ ਫਿਰਦੇ ਨੇ।
ਹਾਂ, ਜਿਹੜਾ ਇਹ ਗੱਲ ਹੋਰ ਹੈ ਰਾਜੇ, ਪਤਾ ਕੀ ਗੱਲ ਹੈ, ਇਹ ਜਿਹੜਾ ਤਾਂ ਆਪਣਾ ਬੰਦਾ ਹੈ, ਆਪਣਾ ਬੰਦਾ ਤਾਂ ਮੰਨਦਾ ਸੰਗ
ਹਾਂ,
ਵੀ ਮੈਂ ਯਾਰ ਵੀ ਆਹ ਮੇਰੀ ਟੌਰ 'ਚ ਫਰਕ ਪੈਂਦਾ, ਮੈਂ ਆਹ ਕੰਮ ਨਹੀਂ ਮੈਂ ਕਰਦਾ ਹੈਗਾ।
ਹਾਂਜੀ, ਠੀਕ ਹੈ, ਠੀਕ ਹੈ।
ਜਿਹੜੇ ਉਹ ਬੰਦੇ ਨੇ ਉਹ ਤਾਂ ਆ ਕੇ ਐ ਨਹੀਂ ਪਤਾ ਸਭ ਤੋਂ ਘਟੀਆ ਤੋਂ ਘਟੀਆ ਕੰਮ ਤੇ ਲੱਗ ਜਾਣ।
ਹਾਂ,
ਉਹਨਾਂ ਦਾ ਮਸਲਾ ਇਹ ਹੈ ਵੀ 2 ਰੁਪਏ ਕਮਾਉਣੇ ਨੇ, ਉਹਨਾਂ ਦਾ ਕਮਾਈ ਤੱਕ ਧਿਆਨ ਹੈ।
ਘੁਮਾਉਣੇ, ਹਾਂ
ਜਿਹੜੀ ਆਪਣੇ ਵਾਲੀ ਪੀੜ੍ਹੀ ਹੈ ਇਹ ਪੱਟੀ ਹੋਈ ਹੈ ਟੌਰ ਦੀ। ਹਾਂ, ਇਹ ਹੁਣ ਉਧਰ ਐ ਤਾਂ ਆਪਾਂ ਨੂੰ ਵੀ ਨਹੀਂ ਪਤਾ ਕੀ ਕੰਮ ਕਰਦੇ ਨੇ, ਹੈਗਾ ਤਾਂ ਪੜਦਾ ਇੱਕ ਉਰੋਂ ਜਹਾਜ਼ ਚੜ ਗਿਆ ਬੰਦਾ, ਹੁਣ ਆਪਾਂ ਨੂੰ ਕੀ ਪਤਾ ਉਧਰ ਕੀ ਕੰਮ ਕਰ ਰਿਹਾ, ਹੈਗਾ ਤਾਂ ਪੜਦਾ ਹੀ ਹੈ।
ਹਾਂ, ਪਰਦਾ ਕੀ ਪਤਾ ਕੀ ਹੈ, ਪਰਦਾ ਹੀ ਹੈ।
ਜਿਹੜੇ ਆ ਗਏ ਆਪਣੇ ਕਹਿੰਦੀ ਉਹ ਲੋਕ ਨਹੀਂ ਸੰਗਦੇ ਹੈਗੇ।
ਹੂੰ ਨਾ,
ਉਹ ਤਾਂ ਐਂ ਕਹਿੰਦੇ ਨੇ, ਮੈਂ ਕਈ ਗੱਲਾਂ ਸੁਣੀਆਂ ਨੇ, ਕਹਿੰਦੇ ਯਾਰ ਠੀਕ ਹੈ ਵੀ ਤੁਹਾਡੇ ਬੰਦੇ ਜਾਈ ਜਾਂਦੇ ਨੇ ਬਾਹਰੇ, ਕਹਿੰਦੇ ਤੁਹਾਡੇ ਚੌਗੁਣੀ ਕਮਾਈ ਤਾਂ ਕਹਿੰਦੇ ਤੁਹਾਡੇ ਪੰਜਾਬ 'ਚ ਪਈ ਹੈ, ਜੇ ਬੰਦਾ ਕਰਨ ਵਾਲਾ ਹੋਵੇ।
ਹੂੰ, ਠੀਕ ਹੈ, ਠੀਕ ਹੈ।
ਇੱਕ ਮੁੰਡਾ ਜਦੋਂ ਆਪਾਂ ਇੱਥੋਂ ਮੇਦਿਆ ਤੋਂ ਜਿਹੜਾ ਵੱਡਾ ਰੋਡ ਜਾਂਦਾ ਲਹਿਰੇ ਨੂੰ, ਸ਼ਾਇਰੀ ਨੂੰ, ਜਿਹੜਾ ਇੱਧਰ ਲਹਿਰੇ ਨੂੰ ਜਾਂਦੇ ਆ, ਇੱਕ ਉੱਥੇ ਮੁੰਡਾ ਘਲਾੜ ਤੇ ਆ ਖੋਖਰ ਲਵੇ, ਘਲਾੜ ਲਾਇਆ ਉਹਨੇ ਆਪਦਾ ਰੋਡ ਦੇ ਉੱਤੇ।
ਹਾਂ ਹਾਂ ਹਾਂ, ਹੂੰ, ਹਾਂ ਹਾਂ ਹਾਂ, ਹੂੰ ਹੂੰ
ਮੈਂ ਉਹਦੇ ਨਾਲ ਗੱਲੀ ਪੈ ਗਿਆ, ਅਸੀਂ ਲਹਿਰੇ ਆ ਢੋਲਾ ਲੈਣ ਗਏ ਤੇ ਦਵਾਈ ਵਾਲਾ, ਤੇ ਪਰ ਗਰਮੀ ਦੀ ਗੱਲ ਹੈ।
ਹੂੰ
ਮੈਂ ਕਿਹਾ ਬਾਈ ਯਾਰ ਤੂੰ ਇਹ ਕੰਮ, ਕਹਿੰਦਾ ਬਾਈ ਇਹ ਕੰਮ ਕੋਈ ਮਾੜਾ ਨਹੀਂ ਹੈਗਾ। ਉਹ ਕਹਿੰਦਾ ਮੈਂ ਵੀ ਕਹਿੰਦਾ ਬਾਈ ਬਾਹਰ ਲਾ ਕੇ ਆਇਆ 10-11 ਸਾਲ, ਮੇਰਾ ਭਾਈ ਬਾਹਰੇ ਆ, ਕਹਿੰਦਾ ਸਾਡੇ ਬੱਚੇ ਬਾਹਰੇ ਨੇ।
ਹੂੰ ਹੂੰ,
ਕਹਿੰਦਾ ਮੈਨੂੰ ਐਂ ਦੱਸੋ, ਕਹਿੰਦਾ ਇਹ ਕੰਮ ਦੇ ਵਿੱਚ ਕਹਿੰਦਾ ਕਮਾਈ ਹੈ ਕਿਉਂ ਨਹੀਂ? ਉਹਨੇ 2-2.5 ਵਿੱਘੇ ਖਲਾਇਆ ਹੋਇਆ। ਮਾਂ ਬਾਈ ਠੀਕ ਹੈ।
ਹਾਂ,
ਕਹਿੰਦਾ ਤੂੰ ਜੇ ਮੇਰੀ ਬਾਈ ਕਮਾਈ ਦੇਖ ਲੈ, ਕਹਿੰਦਾ ਤੁਸੀਂ ਹੱਥ ਮਸ ਲਓਗੇ, ਕਹਿੰਦਾ ਤੁਸੀਂ ਆਖੋਗੇ ਝੂਠ ਬੋਲ।
ਹੂੰ,
ਮੈਂ ਕਹਿੰਦਾ 1500-1600 ਰੁਪਇਆ ਰੋਜ਼ ਦਾ ਉਰੇ ਕਮਾਉਣਾ, ਨਾਲੇ ਤਾਂ ਆਪਦੇ ਖੇਤ 'ਚ ਆ, ਨਾਲੇ ਰੋਡ ਤੇ ਆ, ਨਾਲੇ ਕੰਮ ਕਰਦਾ, ਨਾਲੇ ਪਬਲਿਕ ਆਉਂਦੀ ਜਾਂਦੀ, ਮੈਨੂੰ ਹੱਥ ਨੂੰ 100 ਭਾਂਤ ਦਾ ਬੰਦਾ ਮਿਲਦਾ।
ਹਾਂ, ਮੈਂ ਕੰਮ ਕਰਦਾ। ਉਹ ਮੈਂ ਜੰਮੀ ਕਮਾਲ ਮੰਨ ਗਿਆ।
ਹਾਂ
ਮੈਂ ਸੁਨਾਮ ਵਗ ਗਿਆ, ਸੁਨਾਮ ਵਗ ਗਿਆ।
ਹਾਂ
ਜਦੋਂ ਮੈਂ ਰੇਹੜੀ ਵਾਲੇ ਕੋਲੇ ਖੜ ਗਿਆ, ਰੇਹੜੀ ਮੂੰਗਫਲੀ ਦੀ ਲੱਲੀ ਪਈ, ਜਿਵੇਂ ਤੂੜੀ ਦੀ ਟਰਾਲੀ ਭਰੀ ਹੁੰਦੀ ਹੈ।
ਹਾਂ ਹਾਂ ਹਾਂ
ਮੈਂ ਗੱਲੀ ਪੈ ਗਿਆ, ਮਹਾ ਯਾਰ ਇਹ ਮੂੰਗਫਲੀ ਕਿੱਥੋਂ ਲੈਂਦੀ ਹੈ?
ਹਾਂ
ਕਹਿੰਦਾ ਬਹਿ ਜਾ ਬਾਈ ਕੁਰਸੀ ਤੇ। ਚੱਲ ਉਹਨੂੰ ਐ ਦੀ 5-4 ਕਿਲੋ ਮੂੰਗਫਲੀ ਲਊਗਾ।
ਹਾਂ
ਤੇ ਕਹਿੰਦਾ ਬਹਿ ਜਾ ਬਾਈ ਕੁਰਸੀ ਤੇ। ਮੈਂ ਸੁਣਾ ਬਾਈ ਗੱਲ। ਕਹਿੰਦਾ ਬਾਈ ਮੈਂ ਮੂੰਗਫਲੀ ਰਾਜਸਥਾਨ ਚ ਲਿਆਉਣਾ। ਕਹਿੰਦਾ ਲੋਹੜੀ ਵਾਲੇ ਦਿਨ
ਹੂੰ
ਮੈਂ 25,000 ਦੀ ਮੂੰਗਫਲੀ ਵੇਚੀ ਲੋਹੜੀ ਲੋਹੜੀ ਦੇ ਦਿਨ।
ਵੇਚਦੇ ਨੇ ਯਾਰ।
ਕਹਿੰਦਾ ਦੇਖ ਥੱਲੇ ਦੇ
ਹੂੰ ਹੂੰ
ਨਾ ਕੀ ਹੈ, ਥੱਲੇ ਐਡੇ ਐਡੇ ਪੈਕਟ ਬਣਾਏ ਹੋਏ ਹਾਂ ਮੂੰਗਫਲੀਆਂ ਦੇ।
ਮੂੰਗਫਲੀਆਂ ਨੇ ਪਹਿਲਾਂ ਹਾਂ ਹਾਂ
ਜਦੋਂ ਕਹਿੰਦਾ ਸ਼ਾਮ ਹੋ ਜਾਂਦੀ ਹੈ ਤੇ ਤੁਹਾਡੇ ਲੋਕ ਹਨੇਰੀ ਵਾਂਗੂ ਆਉਂਦੇ ਨੇ, ਦੇਈ ਬਾਈ 50 ਰੁਪਈਆਂ ਦੀ, ਦੇਈ ਬਾਈ 100 ਰੁਪਏ ਦੀ, ਦੇਈ ਬਾਈ 20 ਰੁਪਈਆਂ ਦੀ।
ਆਉਂਦੇ ਨੇ ਬਾਈ। ਹੂੰ ਹੂੰ ਹੂੰ
ਕਹਿੰਦਾ ਸਾਰੇ ਪੈਕਟ ਬਣਾ ਕੇ ਵੇਚਦਾ।
ਵੇਚਦਾ, ਸਹੀ ਗੱਲ ਹੈ।
ਠੀਕ ਹੈ, ਮੈਂ ਕਹਿੰਦਾ 2 ਮਹੀਨਿਆਂ ਦੇ ਵਿੱਚ ਰਾਜਸਥਾਨ ਰਹਿਣਾ, 2 ਮਹੀਨਿਆਂ ਦੇ ਵਿੱਚ ਮੈਂ ਕਹਿੰਦਾ ਡੂਢ ਮਹੀਨੇ ਦੇ ਵਿੱਚ ਆਪਦੀ ਕਮਾਈ ਬੱਚਿਆਂ ਨੂੰ ਉੱਧਰ ਜਾ ਕੇ ਪਾ।
ਪਾਲਦੇ ਨੇ ਬਾਈ, ਆਪਣੇ ਉਰੇ ਇੰਨੀ ਕਮਾਈ ਪਈ ਹੈ, ਜੇ ਬੰਦਾ ਕਰਨ ਵਾਲਾ ਹੋਵੇ, ਜੇ ਕਰਨ ਵਾਲਾ ਹੋਵੇ ਆਪਣੇ ਦੁੱਗਣੀ ਕਮਾਈ ਪਈ ਹੈ।
ਹਾਂ ਹਾਂ ਸਹੀ ਹੈ,
ਆਹੀ ਕਮਾਈ, ਆਹੀ ਕਮਾਈ ਉਧਰ ਹੈ।
ਉੱਧਰ ਹੈ
ਪਰ ਉਧਰ ਕੀ ਹੈ? ਪਰ ਉਧਰ ਕੀ ਹੈ? ਦਰਖਤਾਂ ਦੇ ਪੈਸੇ ਲੱਗੇ ਹੋਏ ਨੇ ਵੀ ਤੜਕੇ ਉੱਠ ਖੜੇ ਵੀ ਤੋੜ ਲਓ, ਆ ਭਰ ਲਓ ਝੋਲੀ, ਚਲੋ ਜੀ।
ਨਾ ਤੋੜ ਕੇ ਲਿਆਉਣੇ, ਤੋੜ ਲਓ। ਹੂੰ
ਨਾ ਕੰਮ ਸਾਰੇ ਕਿਤੇ ਹੈ।
ਹੂੰ
ਗੱਲ ਕਰ ਰਹੇ ਆ ਵੀ ਸਰੀਰ ਨੂੰ ਖਿਆਈ ਹੈ ਤੇ ਇੱਕ ਆਪਣੇ ਬੰਦੇ ਨੂੰ ਬੇਸ਼ਰਮੀ, ਬੇਸ਼ਰਮੀ ਬੇਸ਼ਰਮੀ 'ਚ ਆਪਣੇ ਬੰਦੇ ਫੇਲ ਹੋਣ ਵਾਲਾ ਕੰਮ ਹੋ ਰਿਹਾ।
ਹੁਣ ਆਪਣੇ ਆਪ ਦਾ ਹਿਸਾਬ ਲਾ ਲਾ ਤੂੰ, ਤੜਕੇ ਰਾਤ ਨੂੰ ਤਾਂ ਪੈਂਦੇ ਨਹੀਂ, ਮੈਂ ਲਿਖੀ ਜਾਂਦੇ ਨੇ 10 ਵਜੇ ਉੱਠਦੇ ਨੇ ਜਦੋਂ ਸੂਰਜ ਇੱਥੇ ਆ ਜਾਂਦਾ।
ਹਾਂ ਨਾ, ਹਾਂ ਸਹੀ ਗੱਲ, 10 ਵਜੇ,
10 ਵਜੇ ਉੱਠ ਕੇ ਬੰਦਾ ਕਰੂਗੀ, 12 ਵਜੇ ਰੋਟੀ ਖਾ ਕੇ ਨਹਾ ਧੋ ਕੇ ਫਿਰ 1 ਵਜੇ ਤਿਆਰ ਹੁੰਦੇ ਨੇ, ਇਤਨੇ ਫਿਰ ਦਿਨ ਛਿਪਣਾ ਸ਼ੁਰੂ ਹੋ ਜਾਂਦਾ।
ਸਹੀ ਗੱਲ। 1 ਵਜੇ ਆਏ ਦਿਨ ਫੇਰ ਦਿਨ ਛਪਣਾ ਸ਼ੁਰੂ ਹੋ ਜਾਂਦਾ।
ਹੁਣ ਇਹੀ ਗੱਲ ਦਿਨ ਛਿਪਣ ਦੀ ਲਾ ਲੈ, ਇਹੀ ਧਰਤੀ ਤੇ ਪਾਣੀ ਦੀ ਲਾ ਲੈ।
ਹੂੰ ਖਤਮ ਹੋ ਜਾਂਦਾ। ਹੁਣ ਐਂ ਲਾ ਲੈ ਤੂੰ,
ਹੁਣ ਪਾਣੀ ਦੇਖ ਥੱਲੇ ਵਗ ਗਿਆ, ਅੰਨ ਕਿਹਦੇ ਨਾਲ ਪੈਦਾ ਹੁੰਦਾ ਹੈ?
ਥੱਲੇ ਵਗ ਗਿਆ ਬਾਈ, ਸਹੀ ਗੱਲ, ਪਾਣੀ ਨਾਲ।
ਪਾਣੀ ਨਾਲ।
ਹੂੰ
ਜਦੋਂ ਪਾਣੀ ਖਤਮ ਹੋ ਗਿਆ, ਅੰਨ ਪੈਦਾ ਨਹੀਂ ਹੁੰਦਾ। ਹੁਣ ਤੂੰ ਐਂ ਲਾ ਲੈ, ਕੀੜੀਆਂ ਵਾਂਗੂ ਦੁਨੀਆ ਫਿਰਦੀ ਹੈ, ਸੜਕ ਤੇ ਵੀ ਲਾ ਲੈ, ਰਾਹ ਤੇ ਵੀ ਲਾ ਲੈ। ਅੱਜ ਕਿਤੇ ਤੂੰ ਵਧੀਆ ਧਰਮ ਸਥਾਨ ਤੇ ਗੁਰੂ ਘਰ ਵਗ ਜਾ, ਕਿਤੇ ਮਰਜ਼ੀ ਵਗ ਜਾ, ਕਿਤੇ ਮੇਲਾ ਲੱਗਿਆ ਉੱਥੇ ਵਗ ਜਾ, ਤੈਨੂੰ ਕਰੋੜਾਂ ਲੱਖਾਂ ਦੀ ਤਦਾਦ ਦੇ ਵਿੱਚ ਦੁਨੀਆ ਮਿਲੂ।
ਹੂੰ
ਬਾਕੀ ਸੂਬੇ ਤਾਂ ਅੱਡ ਰਹਿ ਗਏ,
ਇਹ ਤਾਂ ਅੱਡੀ ਰਹਿ ਗਈ, ਸਹੀ ਗੱਲ।
ਫਿਰ ਅੰਨ ਦਾ ਤੋੜਾ ਕਿਉਂ ਨਹੀਂ ਪਊਗਾ?
ਪੈਣੀ ਪੈਣਾ ਬਾਈ,
ਜਿਹੜਾ ਢਿੱਡ ਤੋਂ ਭੁੱਖਾ ਹੈ ਉਹ ਤਾਂ ਖੂਬ ਹੀ ਖਾਊ,
ਖੋ ਕੇ ਖਾਊ। ਬਾਹਰਲੇ ਸੂਬੇ ਆਪਾਂ ਤੋਂ ਕਾਮਯਾਬ ਕਿਉਂ ਨਹੀਂ?
ਕਿਉਂ ਨਹੀਂ?
ਮੈਂ ਸਾਡੇ ਆਪਣੇ ਵੱਡੇ ਭਾਈ ਦਾ ਮੁੰਡਾ ਗਿਆ ਹੋਇਆ, ਉਹ ਮੈਨੂੰ ਵੀਡੀਓ 'ਚ ਦਿਖਾਉਣ ਲੱਗ ਗਿਆ।
ਹੂੰ ਹੂੰ
ਮਤਲਬ ਸਵੇਰ ਉੱਠ ਕੇ ਉਧਰ ਦਾ ਮਾਹੌਲ ਵੀ ਉਧਰ ਦੁਨੀਆ ਕੀ ਕਰਦੀ ਹੈ।
ਹੂੰ ਹੂੰ
ਉਹਨੇ ਮੈਨੂੰ ਐ ਆਪਦੇ ਕੋਠੇ ਤੇ ਚੜ੍ਹ ਕੇ ਮੈਨੂੰ ਉਹਨੇ ਚਾਰ ਸਵੇਰੇ ਕੈਮਰੇ ਨਾਲ ਦਿਖਾਇਆ।
ਹੂੰ
ਕਹਿੰਦਾ ਕੋਈ ਦੀਂਦਾ
ਹੂੰ
ਭੈਣ ਦੇ ਯਾਰ ਦਾ ਬੰਦਾ ਤਾਂ ਕੀ ਜਨੌਰ ਬਣਾਉਂਦੇ ਸੀ।
ਹੂੰ
ਕਹਿੰਦਾ ਆਹੀ ਚੀਜ਼ ਤੂੰ ਮੈਨੂੰ ਇੱਧਰੋਂ ਦਿਖਾ ਦੇ, ਆਪਣੇ ਤੋਂ ਜਿੱਧਰ ਮਰਜ਼ੀ ਵੀਡੀਓ ਘੁਮਾ ਲੈ।
ਹੂੰ
ਤੜਕੀ ਹਰੇਕ ਚੌਂਕੜੀ ਤੇ ਚੌਰਾਹੇ ਤੇ ਮੋੜ ਤੇ ਪੰਜ ਚਾਰ ਬੰਦੇ ਖੜੇ ਖੜੇ ਨੇ, ਬੈਠੇ ਬੈਠੇ ਨੇ।
ਬੈਠੀ ਬੈਠੇ ਹੂੰ
ਉਧਰ ਲਾ ਯਾਰ ਬਜ਼ੁਰਗ ਤੋਂ ਕੰਮ ਕਰਦੇ ਨੇ, ਜਿਹੜਾ ਜਿਹਾ ਬੰਦਾ ਹੈ, ਬੁੜਾ ਹੈ, ਗੱਭਰੂ ਹੈ, ਉਹਨੂੰ ਇਹੋ ਜਿਹਾ ਕੰਮ ਲਾਇਆ ਹੋਇਆ ਹੈ।
ਕੰਮ ਉਹ ਹੈ ਜਿਹਾ ਕੰਮ ਹੈ। ਹਾਂ, ਕੰਮ ਹੀ ਹੈ ਲੁੱਕ।
ਹੈਗਾ ਤਾਂ ਉਧਰ ਵੀ ਕੰਮ ਹੀ ਹੈ, ਬਸ ਇੱਕ ਲੁੱਕ ਕੇ ਆ ਗਿਆ। ਆਪਾਂ ਨੇ ਇਧਰੋਂ ਦੀਂਦੇ ਨਹੀਂ ਵੀ ਵਿਚਾਰੇ ਕਿਹੜੇ ਹਿਸਾਬ ਨਾਲ ਕੀ ਕਮਾਈ ਕਰਦੇ ਨੇ।
ਮੈਂ ਪਿਛਲੇ ਮਹੀਨੇ 16 ਤਰੀਕ ਨੂੰ ਰਾਜਸਥਾਨ ਵਗ ਗਿਆ।
ਹਾਂ ਹੂੰ
ਜਦੋਂ ਮੈਂ ਰਾਜਸਥਾਨ ਵਗ ਗਿਆ, ਉੱਥੇ ਮੈਂ ਦੇਖਿਆ ਵੀ ਯਾਰ ਇਹ ਲੋਕ ਕੀ ਖਾਂਦੇ ਹੋਣਗੇ,
ਕੀ ਕਮਾਈ ਕਰਨਾ, ਸਹੀ ਗੱਲ।
ਕੀ ਖਾਂਦੇ ਹੋਣਗੇ?
ਹੂੰ
ਕੁਦਰਤ ਵਾਲਾ ਮਿਹਰਬਾਨ ਹੋਇਆ, ਉੱਥੇ ਮੀਂਹ ਪੈ ਗਿਆ, ਮੀਂਹ ਪੈ ਗਿਆ, ਗਮਾਰੀ ਮੋਠ ਮੂੰਗੀ ਬੀਜਤੀ।
ਹੂੰ
ਅਸੀਂ ਉੱਥੇ ਛੋਟਾ ਜਿਹਾ ਪਿੰਡ ਹੈ, ਖਾਰੀਆ ਪਿੰਡ ਹੈ ਅਰਜਨਸਰ ਦੇ ਨੇੜੇ। ਅਸੀਂ ਉੱਥੇ ਵਾਗੇ, ਉੱਥੇ ਬੰਦੇ ਬੈਠੇ ਵੀ ਯਾਰ ਇਹ ਕੀ ਕਾਰੋਬਾਰ ਕਰਦੇ ਹੋ ਤੁਸੀਂ?
ਹੂੰ
ਕਹਿੰਦੇ ਦੇਖੋ ਸਾਡੇ ਬਾਰਿਸ਼ ਹੋ ਗਈ, ਹੁਣ ਅਸੀਂ ਫਸਲ ਵੇਚਤੀ।
ਹੂੰ
ਜਦੋਂ ਉਹਨੇ ਮੈਨੂੰ ਗੱਲ ਦੱਸੀ, ਕਹਿੰਦਾ ਸਾਡੇ ਕੋਲ ਆ 10-12 ਕਿੱਲੇ, ਕਹਿੰਦਾ ਇੱਥੋਂ 5 ਲੱਖ ਦੀ ਫਸਲ ਹੋਈ। ਮੈਂ ਆਖਿਆ ਯਾਰ 5 ਲੱਖ ਦੀ?
ਹੂੰ
ਕਹਿੰਦਾ ਹਾਂ ਬਾਈ, 80 ਰੁਪਏ ਮੋਠ ਨੇ ਜਿਹੜੇ 100 ਰੁਪਏ ਲੈਂਦੇ ਆ, 80 ਰੁਪਏ ਕਿਲੋ ਨੇ,
ਜਿਹੜੇ ਹੂੰ 80 ਰੁਪਏ ਕਿਲੋ ਨੇ।
ਕਿਲੋ ਨੇ।
ਹਾਂ,
ਜੇ ਭੈਣ ਦੇ ਕਿੱਲੇ ਚ 10 ਮਣ ਵੀ ਹੋ ਗਏ, 4 ਕੁਇੰਟਲ ਹੋ ਗਏ, ਜੋੜ ਲੈ ਕਿੰਨੇ ਦੇ ਹੋ ਗਏ।
4 ਕੁਇੰਟਲ ਹੋ ਗਏ, ਸਹੀ ਗੱਲ। ਹੂੰ
ਗਮਾਰੀ ਆ ਉਹ, ਮੂੰਗੀ ਆ ਉਹ 90 ਰੁਪਏ ਹੈ ਤਾਂ ਕਮਾਈ।
ਇਹ ਤਾਂ ਕਮਾਈ ਬਈ,
ਉਹਨਾਂ ਦੇ ਕੋਈ ਬਿਜਲੀ ਦਾ ਸਾਧਨ ਨਹੀਂ, ਰਾਤ ਨੂੰ ਬਿਜਲੀ ਆਉਂਦੀ, ਦਿਨੇ ਕੋਈ ਬਿਜਲੀ ਨਹੀਂ। ਛੋਟੇ ਛੋਟੇ ਕੱਚੇ ਕੱਚੇ ਘਰ ਨੇ, ਛੰਨਾ ਪਾਈਆਂ ਉਹਨਾਂ ਨੇ। ਮੈਂ ਉੱਥੇ ਜਨੌਰ ਦੇਖੇ ਵੱਡੇ ਵੱਡੇ, ਆਪਣੇ ਕੋਲ ਤਾਂ ਮੋਟਰਸਾਈਕਲਾਂ ਮਗਰ ਰੇਹੜੀਆਂ ਪਾਰ ਕੇ ਉੱਥੇ ਉੱਠ ਨੇ ਬੋਟੇ,
ਕਮਾਈ ਆ ਯਾਰ ਹੁਣ ਤੂੰ।
ਉਹਨਾਂ ਮਾਰ ਕਮਾਈ ਕਰਦੇ ਸੀ,
ਹਾਂ, ਹੁਣ ਪਤਾ ਗੱਲ ਕੀ ਹੈ, ਜਿਹਦੇ ਦਾ ਲਵੇ ਤਾਂ 5-4 ਕਿੱਲੇ ਨੇ ਵੀ 2-4 ਕਿੱਲੇ ਵਾਲਾ, ਚਲੋ ਉਹ ਤਾਂ ਠੀਕ ਹੈ ਭਾਈ, ਉਹਦਾ ਤਰਲੇ ਚ ਹੈ, ਉਹਦਾ ਜਵਾਕ ਚੱਲ ਭੇਜਦਾ ਚੰਗਾ ਵੀ ਲੱਗਦਾ ਹੈ ਵੀ ਚੱਲ ਇਧਰੋਂ ਨਹੀਂ ਚਲੀ ਉਧਰੋਂ ਢੂ ਚੱਲੂਗੀ ਜਵਾਕਾਂ ਦੀ।
ਤਾਲਾ ਮਾਰਦਾ। ਹਾਂ ਲੱਗਦਾ। ਹਾਂ ਹਾਂ,
ਹੁਣ ਜਿਹੜਾ 30 ਤੇ 40-40 ਕਿੱਲਿਆਂ ਵਾਲੇ ਬਾਰੇ ਭੇਜੀ ਜਾਂਦੇ ਨੇ, ਇਹ ਸਮਝ ਚੋਂ ਗੱਲ ਬਾਹਰ ਹੋ ਰਹੀ ਹੈ।
ਜਿਹੜਾ ਉਰੇ ਸਕਾਰਪੀਓ ਦਾ ਸਟੀਅਰਿੰਗ ਛੱਡ ਕੇ ਜਾਂਦਾ ਹੈ,
ਸਟੇਅਰਿੰਗ ਛੱਡ ਕੇ ਜਾਂਦਾ ਹੈ ਉਹ, ਮੈਂ ਤਾਂ ਨਹੀਂ ਕਹਿੰਦਾ ਉਧਰ ਕਮਾਈ ਕਰ ਲਓ, ਇਹ ਤਾਂ ਉਹਨਾਂ ਨੂੰ ਕਮਾਈ ਦੇ ਰਹੇ ਨੇ, ਉਧਰਲੇ ਦੇਸ਼ ਨੂੰ ਕਮਾਈ ਦੇ ਰਹੇ ਆ।
ਕੀ ਕਰੂਗਾ ਹੁਣ? ਉਰੇ ਤਾਂ ਉਹ 10 ਵਜੇ ਉੱਠਦਾ, ਉਹ ਕਿੱਥੇ ਕੰਡੇ ਵਾਲੇ ਨਿੰਬੂ ਤੋੜ ਲੂ ਜਾਂ ਬੇਰ ਤੋੜ ਲੂ।
ਹਾਂ, ਕਿੱਥੇ ਤੋੜ ਲੂ ਬਾਈ ਨਾ। ਜੇ ਉਹੀ ਕੰਮ ਮੈਂ ਇੱਧਰ ਤੋੜ ਲੈਣ ਯਾਰ, ਜੇ 25-30 ਕਿੱਲਿਆਂ ਵਾਲਾ ਇੱਧਰੋਂ ਸਾਰਾ ਕੰਮ ਛੱਡ ਕੇ ਉੱਧਰ ਜਾਂਦਾ, ਜੇ ਉਹ ਕੰਮ ਆਹੀ ਆਪਦੇ ਇੱਧਰ ਚਲਾਵੇ, ਕਿੰਨੇ ਬੰਦਿਆਂ ਨੂੰ ਰੁਜ਼ਗਾਰ ਮਿਲੇ।
ਹੁਣ ਆਪਣੇ ਬਿਹਾਰ ਚੋਂ ਬੰਦੇ ਆਏ ਨੇ, ਤੂੰ ਕਿਤੇ ਮਰਜ਼ੀ ਦੇਖ ਲੈ, ਸੁਨਾਮ ਵਗ ਜਾ,
ਹਾਂ। ਹੂੰ ਹੂੰ
ਬਰਨਾਲੇ ਵਗ ਜਾ, ਮਾਨਸਾ ਵਗ ਜਾ, ਬੁਢਲਾਡੇ ਵਗ ਜਾ, ਕਿਸੇ ਨੇ ਸਬਜ਼ੀ ਦੀ ਰੇਹੜੀ, ਕਿਸੇ ਨੇ ਦੁਕਾਨ ਕਰ ਰੱਖੀ ਹੈ, ਕੁਲਚਿਆਂ ਦੀ ਰੇਹੜੀ ਲਾ ਰੱਖੀ ਹੈ, ਕਿਸੇ ਨੇ ਕਾਸੇ ਦੀ।
ਹੂੰ ਜਿੱਥੇ ਮਰਜ਼ੀ ਵਗ ਜਾ, ਕਿਸੇ ਨੇ ਕੋਈ ਕੁਲਚਿਆਂ ਦੀ ਲਾ ਰੱਖੀ ਹੈ, ਕਿਸੇ ਨੇ ਚੱਲ।
ਹੁਣ ਤੂੰ ਦੇਖ,
ਹੂੰ
ਸਬਜ਼ੀ ਬੀਜਦੇ ਨੇ ਦੋ ਚਾਰ ਬੰਦੇ, ਸ਼ਹਿਰ 'ਚ ਬੀਜਦੇ ਨੇ, ਸ਼ਹਿਰ ਦੇ ਵਿੱਚ 100 ਰੇਹੜੀ ਲੱਗਦੀ ਹੈ, ਲੱਗਦੀ ਲੱਗਦੀ ਹੈ।
ਹਾਂ, ਲੱਗਦੀ ਹੈ, ਸਹੀ ਗੱਲ ਹੈ, ਲੱਗਦੀ ਹੈ। ਹਾਂ।
ਹੁਣ ਮੋੜ ਕੇ ਆ ਜਾ ਆਪਣੀ ਭਾਗਮਾਨੀ 'ਚ,
ਹੂੰ
ਜਿਹੜਾ 40 ਕਿੱਲਿਆਂ ਵਾਲਾ ਬੰਦਾ ਹੈ
40 ਕਿੱਲਿਆਂ ਵਾਲਾ ਬੰਦਾ ਹੈ, ਇੱਧਰੋਂ ਕੰਮ ਠੱਪ ਕਰਕੇ ਉੱਧਰ ਜਾਂਦਾ।
ਜਾਂਦਾ
ਉਹੀ ਕੰਮ ਜੇ 40 ਕਿੱਲਿਆਂ ਦਾ ਇੱਧਰ ਚਲਾਵੇ, ਉਹ ਕੰਮ ਇੱਧਰ ਚਲਾਵੇ ਸਾਰੇ ਪੰਤਾ, ਕਿੰਨੇ ਬੰਦਿਆਂ ਨੂੰ ਰੁਜ਼ਗਾਰ ਮਿਲੇ ਉਹ ਪੂਰੀ ਕੈਨੇਡਾ।
ਚਲਾ ਦੇ ਬਹੁਤ ਬੰਦਿਆਂ ਨੂੰ।
ਪੂਰੀ ਕੈਨੇਡਾ ਹੈ।
ਪੂਰੀ ਕੈਨੇਡਾ ਆ, 2-2 4-4 ਕਿੱਲੇ ਵਾਲਿਆਂ ਦੇ ਕੰਮ ਲੱਗਣਾ।
ਹਾਂ, ਕੰਮ ਲੱਗਣਗੇ। ਜਦੋਂ ਉਧਰਲਾ ਕੰਮ ਛੇੜਿਆ ਔਰ ਤੂੰ ਗਰਾਹੇ ਆਪਣੇ ਲਵੀ ਹੈ ਪਿੰਡ ਦੂਰ ਨਹੀਂ, ਉਹ ਮੁੰਡੇ ਦੇ ਜਿਹੜਾ ਕੁੱਲ ਸਭ ਤੋਂ ਮਹਿੰਗਾ ਫਰੂਟ ਹੈ, ਉਹਨੂੰ ਮੈਂ ਨਾਂ ਭੁੱਲ ਰਿਹਾ, ਉਹਨੂੰ ਕੀ ਕਹਿੰਦੇ ਨੇ, ਉਹ ਫਰੂਟ ਉਹਦੇ ਉਰੇ ਹੋਣ ਲੱਗ ਗਿਆ, ਕੀਵੀ ਤੋਂ ਵੀ ਉੱਪਰ ਹੈ, ਪਤਾ ਨਹੀਂ ਉਹਨੂੰ ਕੀ ਕਹਿੰਦੇ ਨੇ।
ਹਾਂ। ਕੀਵੀ, ਕੀਵੀ, ਅੰਜੀਰ। ਹਾਂ,
ਚੱਲ ਉਹ ਸਾਰੇ ਭਾਂਤੇ ਉਹਦੇ ਫਰੂਟ ਉਰੇ ਚੱਲ ਪਏ, ਲੱਗ ਗਏ ਉਰੇ।
ਚੱਲ ਪਈ।
ਜਾ ਕੇ ਉਹਦੇ ਉੱਥੇ ਦੇਖਿਆ ਜਾਵੇ ਵੀ ਉਰੇ ਕੈਨੇਡਾ ਯਾਰ, ਛੋਟਾ ਤਾਂ ਚੱਲ ਠੀਕ ਹੈ ਵੀ ਵਗ ਜੂ, ਉਹਦਾ ਕੋਈ ਤਰਲ ਹੈ ਵਿਚਾਰਾ, ਉਹ ਤਾਂ ਉਰੇ ਹੀ ਫਸਿਆ ਹੋਇਆ, ਉਹਦਾ ਫਸਿਆ ਭੱਜੂਗਾ।
ਕੈਨੇਡਾ ਵਗ ਜੂ ਕਰ ਲੈ। ਹਾਂ,
ਅੜੇ 40-50 ਕਿੱਲੇ ਵਾਲੇ ਕੀ ਕਰਨੇ, ਮੈਨੂੰ ਇਹ ਗੱਲ ਸਮਝੋ ਬਾਹਰ।
ਹੁਣ ਤੂੰ ਇੱਕ ਦੇਖ, ਜਿਹੜਾ ਵੱਡਾ ਬੰਦਾ ਹੈ, ਕੋਈ ਵੀ ਹੈ, ਜਿਹੜੀ 20 ਕਿੱਲਾ 30 ਕਿੱਲਾ, ਉਹ ਇੱਕ ਸੈਲਰੀ ਲਾਉਂਦਾ, ਉਹ 3 ਮਹੀਨੇ ਚੱਲਦਾ, 3 ਮਹੀਨਿਆਂ ਚ 10 ਪਰਿਵਾਰ 15 ਪਰਿਵਾਰ
ਹੂੰ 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 ਹਾਂ, ਕਿੰਨੇ ਕਮਾਈ ਕਰਦੇ ਨੇ, ਪੜਦੇ ਨੇ ਬਾਈ, ਪੜਦੇ ਨੇ। ਹਾਂ, ਤੂੰ ਇਹ ਲਾ ਲੈ, ਪੜਦੇ ਨੇ, ਜੇ ਇਹ ਗੱਲ ਜੋੜੀ ਜਾਵੇ। ਨਹੀਂ ਤੂੰ ਇਹੀ ਚੀਜ਼ ਦੇ, ਇਹ ਗੱਲ ਤੇਰੀ ਬਹੁਤ ਸਿਆਣੀ ਹੈ, ਕਿੰਨੇ ਪਰਿਵਾਰ ਪਲਦੇ ਨੇ।
ਪਲਦੇ।
ਇੱਧਰ ਇਹ ਬਿਜ਼ਨਸ ਚਲਾ ਦੇਣ, ਆਪਣੇ ਬੰਦੇ ਉੱਧਰ ਕਿਉਂ ਭੱਜਣਾ, ਕਾਹ ਤੋਂ ਲੋੜ ਹੀ ਨਹੀਂ ਜਾਣ ਦੀ।
ਲੋੜ ਹੀ ਜਾਣ।
ਚੱਲ ਠੀਕ ਹੈ, ਹੁਣ ਭਾਈ ਵੱਡੇ ਬੰਦੇ ਨੇ, ਹੁਣ ਇਹ ਸੋਚਣੇ ਚਾਹੀਦੇ ਉਹਨਾਂ ਨੂੰ ਇਹ ਛੋਟਿਆਂ ਬਾਰੇ ਗੱਲ ਆ। ਹੁਣ ਆਪਣੇ ਕੈ ਸੈਲਰ ਨੇ ਜੇ ਸੋਚਿਆ ਜਾਵੇ, ਆਪਣੇ ਹੁਣ ਕਿੰਨੇ ਪਰਿਵਾਰ ਗਰੀਬ ਘਰਾਂ ਦੇ ਵਿਚਾਰੇ ਰੰਦਾਸੀਆਂ ਲੱਗ ਰਹੇ ਨੇ, ਕਿੰਨੇ ਪਾਲ ਰਹੇ ਨੇ।
ਬਹੁਤ
ਜੇ ਸਾਰੇ ਬੰਦੇ ਆ ਚਲਾਉਣ, ਕਿਉਂ ਭੱਜੇ ਯਾਰ ਕੋਈ ਕਾਰੋਬਾਰ ਤੇ ਲੱਗਣਗੇ ਆਪੀ ਉਰੀ।
ਤਾਂ ਛੋਟੇ ਬੰਦੇ ਹੁੰਦੇ ਕਾਰੋਬਾਰ ਤੇ ਲੱਗਣ, ਨਾਲੇ ਹੱਥ ਨੂੰ ਘਰੇ ਆਪਦੇ ਪਰਿਵਾਰ।
ਮੈਂ ਕਹਿੰਦਾ ਆਪਦੇ ਪਰਿਵਾਰ 'ਚ ਜੀ ਕਿਉਂ ਭੱਜੇ ਅਗਲਾ, ਸੋਚਦਾ ਨਹੀਂ ਭਾਈ। ਹੁਣ ਕੋਈ ਖਰਚੇ ਵਧਾ ਲਏ ਰਾਜ ਸਾਹਿਬ ਨੇ।
ਹੁਣ ਜਿਹੜਾ ਬੰਦਾ ਸ਼ੈਲਰ ਤੇ ਲੱਗਾ ਹੈ, ਇੱਕ ਬੰਦਾ 9000 ਰੁਪਏ ਮਹੀਨੇ ਦਾ ਕਮਾਉਂਦਾ।
ਹਾਂ, 9-10 ਹਜ਼ਾਰ ਰੁਪਏ ਤਾਂ ਹੈਗੀ ਹੈ।
ਕੋਈ ਚਾਹ ਕਰਨ ਤੇ ਲੱਗੂ, ਕੋਈ ਰਾਤ ਨੂੰ ਪਊ, ਕੋਈ ਦਿਨੇ ਕੰਮ ਕਰੂ।
ਹਾਂ, ਕੋਈ ਦੇਣੇ ਕੰਮ ਕਰੋ।
ਇਸੇ ਤਰ੍ਹਾਂ ਹੀ ਜੇ ਦੋ ਜਾਣੇ ਰੱਜਣ, ਉਹ ਕਿਸੇ ਕਿਸਮ ਦੀ ਕੋਈ ਫੈਕਟਰੀ
ਫੈਕਟਰੀ ਹੋਰ ਮਾੜੀ ਵੱਡੀ ਫੈਕਟਰੀ ਲੱਗ ਜੇ ਕੋਈ ਨੌਲੇਜ ਵਾਲੀ, ਉਹ 'ਚ ਕਿੰਨੇ ਬੰਦੇ ਲੱਗਣਗੇ ਹੈਂ?
ਲੱਗ ਜੇ, ਲੱਗਣੀ
ਇੱਥੇ ਸ਼ਹਿਰ ਵਾਲਾ ਕੰਮ ਚੱਲ ਪਊਗਾ।
ਸ਼ਹਿਰ ਵਾਲਾ ਕੰਮ ਚੱਲ ਗਿਆ
ਉਰੋਂ ਇਸੇ 10-11 ਹਜ਼ਾਰ ਦੀ ਬੰਦੇ ਸ਼ਹਿਰ ਭੱਜਦੇ ਨੇ ਵਿਚਾਰੇ ਆਪਣੇ ਹੈਂ।
ਭਾਈ ਦੇ। ਹਾਂ,
ਜੇ ਉਹੀ ਚੀਜ਼ ਆਪਣੇ ਵੱਡੇ ਬੰਦੇ ਉਰੇ ਲਾ ਦੇਣ ਪਿੰਡਾਂ 'ਚ, ਪਿੰਡ 'ਚ ਹੀ ਲਾ ਦੇਣ, ਕਿੰਨੇ ਬੰਦੇ ਆਉਣਗੇ ਵੀ ਤੂੰ ਗੱਲ। ਜਗਜੀਤ ਵਾਲੇ ਨੇ ਇੱਕ ਫੈਕਟਰੀ ਲਾਈ ਹੋਈ ਹੈ, ਲੋਹੀ ਬਣਦਾ, ਹੁਣ ਤਾਂ ਇੱਕ ਬੰਦੇ ਨੇ ਲਾਤੀ, ਉਹਨੇ ਕੈ ਲਾਤੀਆਂ ਚੰਗੇ ਚੰਗੇ ਸ਼ਹਿਰਾਂ 'ਚ।
ਰਾਤ ਨੂੰ
ਕਿੰਨੀ ਦੁਨੀਆ ਕਰੋੜਾਂ ਦੇ ਹਿਸਾਬ ਨਾਲ ਕੰਮ ਕਰਦੀ ਹੈ। ਚੀਮੇ ਵਾਲੀ ਜੀ ਲਾ ਲੈ, 70-80 ਹਜ਼ਾਰ ਬੰਦਾ ਕੰਮ ਕਰ ਰਿਹਾ ਇਸ ਵਕਤ।
ਕੰਮ ਕਰ ਰਹੇ, ਕੰਮ ਕਰ ਰਹੇ।
ਹਾਂ, ਹਲੇ ਦਿਨ ਦੀ ਆਪਾਂ ਦਿਨ ਦਾ ਜੋੜਿਆ, ਹਲੇ ਰਾਤ ਦੀ ਡਿਊਟੀ ਵਾਲਿਆਂ ਦਾ ਪਤਾ ਨਹੀਂ।
ਹੁਣ ਸਰਕਾਰਾਂ ਦਾ ਜ਼ੋਰ ਲਾ ਲੈ, ਇੰਦਰਾ ਗਾਂਧੀ ਤੋਂ ਲਾ ਕੇ ਕਹੀ ਦਾ ਮੈਂ ਗਰੀਬੀ ਖਤਮ ਕਰ ਦੂੰ, ਮੈਂ ਗਰੀਬੀ ਖਤਮ ਕਰ ਦੂੰ।
ਹਾਂ, ਹੋਈ ਹੈ
ਗਰੀਬੀ ਕਿੱਥੇ ਖਤਮ ਹੋਈ ਹੈ? ਗਰੀਬੀ ਤਾਂ ਚੌਗੁਣੀ ਵੱਧ ਗਈ।
ਚੌਗਣੀ ਵਧਿਆ। ਜਿਹੜਾ ਵੀ ਯਾਰ ਮੰਤਰੀ ਆਉਂਦਾ, ਉਹ ਐਂ ਕਹਿ ਕੇ ਤਾਂ ਹੀ ਆਉਂਦਾ ਮੈਂ ਖਤਮ ਕਰ ਦੂੰ।
ਖਤਮ ਕਰ ਦੂੰ।
ਉਹ ਆਪਣੇ ਸਮਝਣ 'ਚ ਫਰਕ ਹੈ।
ਹਾਂ,
ਉਹ ਆਪਾਂ ਨੂੰ ਐਂ ਕਹਿ ਕੇ ਆ ਰਿਹਾ ਵੀ ਮੈਂ ਤੁਹਾਨੂੰ ਖਤਮ ਕਰ ਦੂੰ, ਗਰੀਬੀ ਨਹੀਂ ਮੈਂ ਤੁਹਾਡੀ ਖਤਮ ਕਰਦਾ, ਵੀ ਤੁਹਾਨੂੰ ਮੈਂ ਖਤਮ ਕਰ ਦੂੰ।
ਦੋਨੋਂ ਖਤਮ ਕਰ
ਇਹ ਕੋਈ ਨੌਲੇਜ ਨਹੀਂ।
ਗਰੀਬੀ ਖਤਮ ਇਸ ਤਰ੍ਹਾਂ ਹੋਊਗੀ, ਜਿਵੇਂ ਆਪਾਂ ਗੱਲ ਤੋਰੀਏ, ਬੰਦੇ ਵੱਡੇ ਫੈਕਟਰੀਆਂ ਲਾਉਣ, ਉਹ ਬੰਦੇ ਛੋਟੇ ਕੰਮ ਤੇ ਜਾਣ, ਉਹਨਾਂ ਨੂੰ ਰੱਜਵੀਂ ਰੋਟੀ ਮਿਲੇ, ਉਹ ਗਰੀਬੀ ਖਤਮ।
ਫੈਕਟਰੀਆਂ ਲਾਉਣ, ਕੰਮ ਤੇ ਜਾਣ, ਉਹ ਗਰੀਬੀ ਖਤਮ। ਉਹ ਜਦੋਂ ਉਹਨੂੰ ਰੱਜਵੀਂ ਰੋਟੀ ਮਿਲਣ ਲੱਗ ਗਈ, ਉਹਨਾਂ ਨੂੰ ਚੌਗੁਣੀ ਗੱਲ ਔੜੂਗੀ।
ਚੌਗੁਣੀ ਗੱਲ ਹੋ ਗਈ।
ਹੋਰ ਨੂੰ ਵੀ ਚਾਰ ਭਾਈਆਂ ਨੂੰ ਦੱਸਣਗੇ।
ਉਹਨਾਂ ਨੇ ਹੁਣ ਖੜਨੇ ਨਹੀਂ।
ਖੜਨੇ ਨਹੀਂ।
8 ਵਜੇ ਕੰਮ ਤੇ ਜਾਣਾ, ਹਨੇਰੇ ਆਉਣਾ, ਉਹਨਾਂ ਨੂੰ ਕੋਈ ਲੋੜ ਨਹੀਂ ਪੈਂਦੀ।
ਲੋੜ ਹੀ ਨਹੀਂ ਪੈਂਦੀ। ਇਹ ਚੀਜ਼
ਵੀ ਜਿਹੜੇ ਆਪਣੇ ਬੱਚੇ ਨੇ, ਉਹ ਜਿੰਨਾ ਚਿਰ ਪੜ੍ਹਦੇ ਨੇ, ਓਨਾ ਚਿਰ ਛੋਟੇ ਭਾਈ ਮੋਬਾਈਲ ਕਨੀ ਦੇਖੀ ਜਾਂਦੇ ਨੇ, ਉਦੋਂ ਬਾਅਦ ਬਾਹਰ ਦੀ ਟੌਰ ਚੱਕ ਲਾਉਂਦੇ ਨੇ। ਹੁਣ ਦੱਸ ਕੀ ਬਣੂਗਾ?
ਕੱਲਾ ਕੱਲਾ ਘਰ ਬਾਈ ਜਾ ਕੇ ਹੱਥ ਨੇ ਫਰੋਲ ਲੈ। ਰੋਟੀ ਚਾਹੇ ਦੀ ਚੁੱਲ੍ਹੇ ਤੇ ਨਾ ਹੋਵੇ, ਮੋਬਾਈਲ ਹਰੇਕ ਦੇ ਜਵਾਕ ਦੇ ਹੱਥ 'ਚ ਫੜਾ ਰੱਖੇ। ਕਿਸੇ ਦੀ ਕੋਈ ਘੂਰ ਕੱਪ ਨਹੀਂ ਭਰਾਵਾ। ਜੇ ਇਹ ਦੋ ਚਾਰ ਗੱਲਾਂ ਤੇ ਭਰਾਵਾ ਗੌਰ ਹੋ ਜੂ, ਤਾਂ ਚਾਹੇ ਦੀ ਕੋਈ ਆਉਣ ਵਾਲੀ ਪੀੜ੍ਹੀ ਨੂੰ ਕੋਈ ਆ ਜੇ ਸੁਰਤ ਆ ਜੇ, ਨਹੀਂ ਤਾਂ ਕੋਣੀ ਖਤਮ ਹੈ ਭਰਾਵਾ।
ਖਤਮ
ਖਤਮ ਹੈ ਭਰਾਵਾ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਫਤਿਹ।